ਲੋਕ ਸਭਾ ਚੋਣਾਂ ਦੇ ਵਿੱਚ ਲਗਭਗ ਛੇ ਗੇੜ ਖਤਮ ਹੋ ਚੁੱਕੇ ਨੇ। ਲਾਸਟ ਗੇੜ ਦੀਆਂ ਸਤਵੰਜਾ ਸੀਟਾਂ ਦੀਆਂ ਵੋਟਾਂ ਪੈਣ ਵਾਲੀਆਂ ਰਹਿੰਦੀਆਂ ਨੇ, ਜੋ ਕਿ ਪਰਸੋਂ ਯਾਨੀ ਕਿ ਇੱਕ ਜੂਨ ਨੂੰ ਪੈ ਜਾਣੀਆਂ ਨੇ। ਲਗਭਗ ਛੇ ਗੇੜਾਂ ਦੇ ਵਿੱਚ BJP ਨੂੰ ਕਿੰਨਾ ਨੁਕਸਾਨ ਹੋਇਆ ਹੈ, ਕਿੱਥੋਂ BJP ਫਾਇਦੇ 'ਚ ਜਾ ਰਹੀ ਹੈ, ਇਸ ਸਭ ਕਾਸੇ ਬਾਰੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ। ਅੰਕੜਿਆਂ ਦੇ ਆਧਾਰ ਤੇ ਇਹ ਅੰਕੜੇ ਕਿੱਥੋਂ ਆਏ, ਕਿਵੇਂ ਆਏ, ਉਹਨਾਂ ਦੀ ਵੀ ਗੱਲ ਕਰਾਂਗੇ। ਪਰ BJP ਨੂੰ ਵੱਡਾ ਘਾਟਾ ਜਿਹੜਾ ਉਹ ਪੈਂਦਾ ਹੋਇਆ ਵਿਖਾਈ ਦੇ ਰਿਹਾ ਹੈ ਅਤੇ ਥੋੜਾ ਫਾਇਦਾ ਹੁੰਦਾ ਹੋਇਆ ਵੀ ਵਿਖਾਈ ਦੇ ਰਿਹਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲਗਭਗ ਕਹਿ ਲਈਏ ਕਿ ਪਚਾਨਵੇਂ ਪਰਸੈਂਟ ਸੀਟਾਂ ਦੇ ਉੱਤੇ ਇਸ ਸਮੇਂ ਚੋਣਾਂ ਹੋ ਚੁੱਕੀਆਂ ਨੇ। ਭਾਰਤੀ ਜਨਤਾ ਪਾਰਟੀ ਤਿੰਨ ਸੌ ਸੀਟਾਂ ਪਹਿਲਾਂ ਨੇਗੀਆਂ ਉਹਦੇ ਕੋਲੇ, ਉਹ ਕਹਿੰਦੀ ਹੈ ਕਿ ਐਤਕੀਂ ਉਹਨਾਂ ਦਾ ਜਿਹੜਾ ਐਨਡੀਏ ਗੱਠਜੋੜ ਹੈ ਉਹ ਚਾਰ ਸੌ ਤੋਂ ਪਾਰ ਚਲੇ ਜਾਊਗਾ। ਆਖਿਰਕਾਰ ਇਹਨਾਂ ਦਾਅਵਿਆਂ 'ਚ ਕਿੰਨੀ ਕੁ ਸੱਚਾਈ ਹੈ? ਕੀ ਵਾਕਈ ਜਿਹੜੇ ਛੇ ਗੇੜਾਂ ਦੀ ਚੋਣ ਹੋ ਚੁੱਕੀ ਹੈ, ਛੇ ਰਾਉਂਡ ਜਿਹੜੇ ਹੋ ਚੁੱਕੇ ਨੇ, ਉਹਨਾਂ 'ਚ BJP ਇਸੇ ਸਥਿਤੀ 'ਚ ਹੈ ਜਾਂ ਕੁਝ ਬਦਲਿਆ ਹੈ? ਮੈਂ ਜੋ ਅੰਕੜੇ ਤੁਹਾਡੇ ਨਾਲ ਸਾਂਝੇ ਕਰ ਰਿਹਾ, ਇਹ ਤਿੰਨ ਚੀਜ਼ਾਂ ਦੇ ਉੱਤੇ ਨਿਰਭਰ ਕਰਦੇ ਆ, ਤਿੰਨ ਚੀਜ਼ਾਂ ਦੇ ਉੱਤੇ ਆਧਾਰਿਤ ਨੇ। ਪਹਿਲੀ ਗੱਲ, ਮੰਨੇ ਪਰਮੰਨੇ ਰਾਜਨੀਤਿਕ ਟਿੱਪਣੀਕਾਰ ਜੋਗਿੰਦਰ ਯਾਦਵ ਵੱਲੋਂ ਪੇਸ਼ ਕੀਤੇ ਗਏ ਅੰਕੜੇ ਨੇ। ਦੂਜਾ, ਮੇਰੇ ਸੋਰਸਸ ਦੇ ਵੱਲੋਂ ਜਿਹੜੇ ਵੱਖ-ਵੱਖ ਸੂਬਿਆਂ 'ਚ ਨੇ ਉਹਨਾਂ ਨਾਲ ਕੀਤੀ ਗਈ ਗੱਲਬਾਤ, ਉਹਨਾਂ ਦੇ ਅਧਿਐਨ ਦੇ ਮੁਤਾਬਕ ਜੋ ਅੰਕੜੇ ਨਿਕਲ ਕੇ ਆਏ ਉਹ ਨੇ। ਤੀਜਾ, ਜੋ ਕਿ ਮੀਡੀਆ ਦੇ ਵਿੱਚ ਲਗਾਤਾਰ ਚਰਚਾ ਹੋ ਰਹੀ ਹੈ, ਜਿਹੜੇ ਹੁਣ ਤੱਕ ਪੋਲ ਆਏ ਆ, ਓਪੀਨੀਅਨ ਪੋਲ ਹੁਣ ਤੱਕ ਆਏ ਆ, ਚਾਹੇ ਲੋਕ ਪੋਲ ਦਾ ਹੋਵੇ ਜਾਂ ਬਾਕੀ ਹੋਵੇ, ਸੀਡੀਐਸ ਦਾ ਹੋਵੇ, ਉਹਨਾਂ ਦੇ ਆਧਾਰ ਦੇ ਉੱਤੇ ਨੇ ਕਿ BJP ਨੂੰ ਹੁਣ ਤੱਕ ਦੇ ਪੈਟਰਨ ਦੇ ਵਿੱਚ ਕੀ ਨੁਕਸਾਨ ਹੋ ਸਕਦਾ ਆ ਜਾਂ ਕਿੰਨਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਆ। ਹਾਲਾਂਕਿ ਆਪਾਂ ਇੰਨੇ ਕਨਫਰਮ ਨਹੀਂ ਹੋ ਸਕਦੇ ਕਿ ਕਿੰਨਾ ਹੋ ਚੁੱਕਿਆ, ਪਰ ਅੰਦਾਜ਼ਨ ਜੋ ਚੀਜ਼ਾਂ ਨੇ ਉਹਦੇ ਬਾਰੇ ਗੱਲ ਕਰਦੇ ਹਾਂ। ਸ਼ੁਰੂਆਤ ਆਪਾਂ ਕਰਦੇ ਹਾਂ ਕਿ ਇੱਕ ਚੀਜ਼ ਇਹ ਹੈ ਕਿ BJP ਨੂੰ ਮੈਂ ਪਹਿਲਾਂ ਦੱਸਦਾ ਕਿ BJP ਨੂੰ ਜਿਹੜਾ ਬੜਾ ਇੱਕ ਕਲੀਅਰ ਫਾਇਦਾ ਜਿਹੜਾ ਉਹ ਤੱਟੀ ਰਾਜ ਨੇ ਜਿਹੜੇ, ਜਿਹੜੀ ਕਿ ਥੱਲੇ ਆਪਾਂ ਦੇਖਦੇ ਹਾਂ ਕਿ ਵੀ ਸ਼ੇਪ ਬਣਦੀ ਹੈ, ਜਿਹਦੇ ਵਿੱਚ ਕੇਰਲਾ, ਤਾਮਿਲਨਾਡੂ, ਆਂਧਰਾ, ਉੜੀਸਾ ਤੇ ਪੱਛਮੀ ਬੰਗਾਲ ਆਉਂਦੇ ਆ, ਜਾਂ ਥੋੜ੍ਹਾ ਜਿਹਾ ਆਪਾਂ ਗੁਜਰਾਤ ਲਾ ਲਈਏ, ਗੋਆ, ਇਹ ਵੀ ਆਉਂਦੇ ਆ, ਮਹਾਰਾਸ਼ਟਰ ਵੀ। ਪਰ ਅਸੀਂ ਵੈਸਟਰਨ ਤੇ ਈਸਟਰਨ ਘਾਟ ਨੇ ਜਿਹੜੇ ਉਹਨਾਂ ਨੂੰ ਸਾਈਡ ਤੇ ਰੱਖ ਲਈਏ, ਈਸਟ ਵੈਸਟ ਕੋਸਟ ਦੇ ਜਿਹੜੇ ਇਹ ਰਾਜ ਨੇ ਕੇਰਲਾ ਤੋਂ ਲੈ ਕੇ ਉੱਪਰ ਤੱਕ, ਇਹਨਾਂ ਦੀ ਗੱਲ, ਇੱਥੇ BJP ਨੂੰ ਕੁਝ ਫਾਇਦਾ ਹੁੰਦਾ ਹੋਇਆ ਨਜ਼ਰ ਆਉਂਦਾ। ਹੁਣ ਨੁਕਸਾਨ ਦੀ ਗੱਲ ਕਰ ਲੈਂਦੇ ਹਾਂ। ਜੋਗਿੰਦਰ ਯਾਦਵ ਸਣੇ ਵੱਖ-ਵੱਖ ਰਾਜਨੀਤਿਕ ਜਿਹੜੇ ਟਿੱਪਣੀਕਾਰ ਨੇ ਉਹ ਇਹ ਗੱਲ ਮੰਨਦੇ ਨੇ ਕਿ BJP ਨੂੰ ਕੇਰਲਾ, ਤਾਮਿਲਨਾਡੂ ਦੇ ਵਿੱਚ ਵੋਟ ਸ਼ੇਅਰ ਦੇ ਵਿੱਚ ਵੱਡਾ ਫਾਇਦਾ ਹੋ ਸਕਦਾ, ਪਰ ਸੀਟ ਕਨਵਰਟ ਨਹੀਂ ਹੋ ਰਹੀ। ਮੈਂ ਆਪਣੇ ਸੂਤਰਾਂ ਨਾਲ ਗੱਲ ਕੀਤੀ ਹੈ ਤਾਮਿਲਨਾਡੂ ਤੇ ਕੇਰਲਾ ਦੋਵਾਂ ਦੇ ਵਿੱਚ, ਖਾਸ ਕਰਕੇ ਤਾਮਿਲਨਾਡੂ ਦੇ ਵਿੱਚ ਸਥਿਤੀ ਇਹ ਹੈ ਕਿ ਜੋ BJP ਪ੍ਰਤੀ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਉਵੇਂ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਇੱਕ ਇਹ ਗੱਲ ਕਹੀ ਜਾ ਰਹੀ ਸੀ ਕਿ ਜਿਹੜਾ ਸਥਾਪਤੀ ਵਿਰੋਧੀ ਲਹਿਰ ਦਾ ਵੋਟ ਹੈ, ਨਾਰਾਜ਼ ਜਿਹੜਾ ਸੂਬੇ ਦੀ ਸਰਕਾਰ ਤੋਂ ਨਾਰਾਜ਼ ਤਾਮਿਲਨਾਡੂ ਦਾ ਵੋਟਰ ਹੈ, ਉਹ BJP ਵੱਲ ਆ ਜਾਊਗਾ, ਕਿਉਂਕਿ ਉੱਥੇ ਤਿਕੋਣੀ ਫਾਈਟ ਹੋ ਗਈ ਹੈ। ਉੱਥੇ ਅਲਟਰਨੇਟਿਵ ਦੇ ਤੌਰ ਤੇ BJP ਨੂੰ ਦੇਖਿਆ ਜਾ ਸਕਦਾ ਹੈ, ਕਿਉਂਕਿ ਉੱਥੇ ਮੁੱਖ ਰੂਪ ਦੇ ਵਿੱਚ A I D M K ਹੈ ਤੇ D M K ਹੈ। D M K ਉੱਥੇ ਇਸ ਵੇਲੇ ਸੱਤਾ 'ਚ ਹੈ ਤੇ D I Anna D M K ਜਿਹੜੀ ਹੈ ਉਹ ਉੱਥੇ ਵਿਰੋਧੀ ਧਿਰ 'ਚ ਹੈ। ਜਿਹੜੀ ਕਹੀ ਸੀ ਵੀ ਤਿਕੋਣੀ ਫਾਈਟ ਦੇ ਅੰਦਰ, ਤਿਕੋਣੀ ਸੰਘਰਸ਼ ਦੇ ਅੰਦਰ BJP ਨੂੰ ਫਾਇਦਾ ਹੋਊਗਾ, ਉਹ ਕਦੇ ਹੀ ਮਿਲਦਾ ਹੋਇਆ ਵਿਖਾਈ ਨਹੀਂ ਦੇ ਰਿਹਾ ਤੇ ਉਹ D M K ਵੱਲ ਜਾ ਰਿਹਾ। ਇਸ ਕਰਕੇ ਜਿਹੜਾ ਇਸ ਸਮੇਂ ਕਲੀਨ ਸਵੀਪ ਹੈ, ਉਨਤਾਲੀ ਦੀਆਂ ਉਨਤਾਲੀ ਸੀਟਾਂ ਇੰਡੀਆ ਅਲਾਇੰਸ ਕੋਲ ਨਹੀਂ ਹੈ ਤਾਮਿਲਨਾਡੂ ਦੀਆਂ, ਤਾਂ ਇਹਨਾਂ ਨੂੰ ਉੱਥੇ ਨੁਕਸਾਨ ਹੋ ਰਿਹਾ ਇੰਡੀਆ ਅਲਾਇੰਸ ਨੂੰ ਘੱਟੋ ਘੱਟ ਪੰਜ ਤੋਂ ਅੱਠ ਸੀਟਾਂ ਦਾ, ਤਾਂ BJP ਦੇ ਖਾਤੇ 'ਚ ਫਿਰ ਵੀ ਕੁਝ ਨਹੀਂ ਜਾ ਰਿਹਾ। ਇਹੀ ਹਾਲ ਕੇਰਲਾ ਦਾ। ਹੁਣ ਆਪਾਂ ਸੂਬਿਆਂ ਵਾਈਜ਼ ਗੱਲ ਕਰ ਲੈਂਦੇ ਹਾਂ ਕਿ ਫਾਇਦਾ ਕਿੱਥੋਂ ਹੋਣਾ, ਨੁਕਸਾਨ। ਪਹਿਲਾਂ ਆਪਾਂ ਕੁਝ ਫਾਇਦੇ ਵਾਲੀਆਂ ਜਿਹੜੀਆਂ ਸਟੇਟਾਂ ਨੇ ਉਹਨਾਂ ਤੇ ਨਿਗਾਹ ਮਾਰ ਲਈਏ। ਇਹਦੇ ਵਿੱਚ ਆਂਧਰਾ ਇੱਕ ਐਸੀ ਐਸਾ ਸੂਬਾ ਹੈ ਜਿੱਥੇ BJP ਦੀ ਜ਼ੀਰੋ ਸੀਟ ਹੈ ਇਸ ਸਮੇਂ, ਜਿੱਥੇ BJP ਨੂੰ ਦੋ ਸੀਟ ਪਲੱਸ ਹੋ ਸਕਦੀਆਂ ਨੇ, ਕਿਉਂਕਿ ਉਹ ਉੱਥੇ ਤੇਲਗੂ ਦੇਸਮ ਪਾਰਟੀ ਦੇ ਨਾਲ ਅਲਾਇੰਸ 'ਚ ਚੋਣ ਲੜ ਰਹੀ ਹੈ। ਤਾਂ ਇਸ ਕਰਕੇ ਅਲਾਇੰਸ ਦਾ ਫਾਇਦਾ ਜਿਹੜਾ, ਗੱਠਜੋੜ ਦਾ ਫਾਇਦਾ ਹੋ ਸਕਦਾ ਹੈ। ਤੇ ਇਹ ਵੀ ਗੱਲ ਮੰਨੀ ਜਾ ਰਹੀ ਹੈ ਕਿ ਤੇਲਗੂ ਦੇਸਮ ਪਾਰਟੀ ਮੌਜੂਦਾ ਸੱਤਾਧਾਰੀ ਵਾਈ ਆਰ ਐਸ ਕਾਂਗਰਸ ਨੂੰ ਲਾਂਭੇ ਕਰਕੇ ਸੂਬੇ ਦੀ ਸੱਤਾ 'ਚ ਵੀ ਆ ਸਕਦੀ ਹੈ ਤੇ ਲੋਕ ਸਭਾ ਦੀਆਂ ਸੀਟਾਂ 'ਚ ਵੀ ਮੈਜੋਰਟੀ ਸੀਟਾਂ ਜਿੱਤ ਸਕਦੀ ਹੈ। ਉੱਥੇ ਇੱਕ ਫੈਕਟਰ ਇਹ ਵੀ ਹੈ ਕਿ ਕਾਂਗਰਸ ਬੜੀ ਮਜ਼ਬੂਤੀ ਦੇ ਨਾਲ ਲੜ ਰਹੀ ਹੈ ਆਂਧਰਾ ਦੇ ਅੰਦਰ। ਕਾਂਗਰਸ ਕਿੰਨਾ ਗੇਨ ਕਰਦੀ ਹੈ BJP ਅਤੇ ਟੀਡੀਪੀ ਦੀਆਂ ਸੀਟਾਂ ਉੱਤੇ ਨਿਰਭਰ ਕਰਨਗੀਆਂ, ਪਰ ਫਿਰ ਵੀ ਦੋ ਸੀਟਾਂ ਦਾ ਜਿਹੜਾ ਉਹ ਵਾਧਾ ਜਾਂ ਨਫਾ ਜਿਹੜਾ ਹੈ ਉਹ ਦੇਖਿਆ ਜਾ ਸਕਦਾ ਹੈ BJP ਦੇ ਖਾਤੇ 'ਚ। ਤੇ ਦੂਜੀ ਸਟੇਟ ਇਹਦੀ ਗੁਆਂਢੀ ਦੇ ਸੂਬਾ ਹੀ ਹੈ ਤੇਲੰਗਾਨਾ। ਤੇਲੰਗਾਨਾ ਦੇ ਅੰਦਰ BJP ਕੋਲੇ ਮੌਜੂਦਾ ਚਾਰ ਸੀਟਾਂ ਨੇ। ਬੀ ਆਰ ਐਸ ਜਿਹੜੀ ਪਹਿਲਾਂ ਟੀ ਆਰ ਐਸ ਹੁੰਦੀ ਸੀ, ਉਹਦੀ ਉਹਦੀ ਵੋਟ ਸ਼ਿਫਟ ਹੈ ਜਿਹੜਾ ਜਿਹੜਾ ਉਹਦਾ ਵੋਟ ਸ਼ਿਫਟ ਸੀ, ਉਹਦੇ ਵਿੱਚ ਮਿਨੋਰਟੀ ਤੇ ਅਪਰ ਕਾਸਟ ਦਾ ਵੋਟ ਸ਼ਿਫਟ ਜਿਹੜਾ ਉਹ ਕਾਂਗਰਸ ਵੱਲ ਹੋ ਚੁੱਕਿਆ ਹੈ। ਦੂਜੀ ਚੀਜ਼ ਇਹ ਹੈ ਕਿ ਜਿਹੜਾ ਓ ਬੀ ਸੀ, ਜਿਹਦੇ ਵਿੱਚ ਉੱਥੇ ਗੌੜ ਤੇ ਜਾਦਵ ਜਾਤੀਆਂ ਦਾ ਜਿਹੜਾ ਇੱਕ ਗੱਠਜੋੜ ਹੈ, ਕਹਿ ਲਈਏ ਇੱਕ ਸਮੀਕਰਨ ਹੈ, ਉਹ BJP ਵੱਲ ਜਾਂਦਾ ਹੈ। ਤਾਂ ਜਦੋਂ ਉਹ BJP ਵੱਲ ਜਾ ਰਿਹਾ ਤਾਂ ਇੱਥੇ ਮੰਨਿਆ ਜਾ ਰਿਹਾ ਕਿ BJP ਚਾਰ ਤੋਂ ਤਿੰਨ ਸੀਟਾਂ ਹੋਰ ਐਡ ਕਰ ਸਕਦੀ ਹੈ, ਤਾਂ ਕੁੱਲ ਮਿਲਾ ਕੇ ਸੱਤ ਸੀਟਾਂ ਤੱਕ ਜੇ ਐਵਰੇਜ ਔਨ ਐਵਰੇਜ ਕੱਢੀਏ ਕੰਜ਼ਰਵੇਟਿਵ ਤੌਰ ਦੇ ਉੱਤੇ ਤਾਂ ਸੱਤ ਸੀਟਾਂ ਨਿਕਲਦੀਆਂ ਨੇ। ਇਹ BJP ਦਾ ਦੋ ਦੱਖਣ ਦੇ ਸੂਬਿਆਂ ਦੇ ਵਿੱਚ ਫਾਇਦਾ ਹੈ। ਤੀਜੀ ਗੱਲ ਉੜੀਸਾ, ਇਹ ਵੀ ਈਸਟ ਕੋਸਟ ਦਾ ਸੂਬਾ ਹੈ, ਇਹਦੇ ਵਿੱਚ ਵੀ BJP ਕੋਲ ਇਸ ਸਮੇਂ ਅੱਠ ਸੀਟਾਂ ਨੇ। ਤਾਂ ਅੱਠ ਸੀਟਾਂ ਦੇ ਵਿੱਚ BJP ਦਾ ਇਹ ਮੰਨਿਆ ਜਾ ਰਿਹਾ ਕਿ BJP ਤੇਰਾਂ ਚੌਦਾਂ ਸੀਟਾਂ ਲਿਜਾ ਸਕਦੀ ਹੈ, ਯਾਨੀ ਕਿ BJP ਨੂੰ ਤਿੰਨ ਤੋਂ ਚਾਰ ਸੀਟਾਂ ਦਾ ਜਾਂ ਪੰਜ ਸੀਟਾਂ ਦਾ ਜਿਹੜਾ ਗੇਨ ਹੈ ਉਹ ਹੋ ਸਕਦਾ ਹੈ। ਇਹ ਚੀਜ਼ ਹੈ। ਮੰਨ ਲਈਏ ਕਿ ਆਪਾਂ ਚਾਰ ਸੀਟਾਂ ਇਹ ਮੰਨ ਲਈਏ, ਤਿੰਨ ਤੇ ਦੋ ਪੰਜ ਤੇ ਚਾਰ, ਨੌ ਸੀਟਾਂ ਹੁਣ ਤੱਕ BJP ਸਾਨੂੰ ਗੇਨ ਕਰਦੀ ਹੋਈ ਈਸਟ ਕੋਸਟ ਦੇ ਵਿੱਚੋਂ ਦਿਖਦੀ ਹੈ। ਉੱਪਰ ਚੱਲ ਜਾਈਏ ਵੈਸਟ ਬੰਗਾਲ ਜਾਂ ਨਾਰਥ ਈਸਟ ਦੇ ਪਾਰਟ ਦੇ ਵਿੱਚ, ਤਾਂ ਉੱਥੇ BJP ਦਾ ਗੇਨ ਦੋ ਚੀਜ਼ਾਂ ਤੇ ਉੱਤੇ ਸਟੱਡੀ ਕੀਤੀ ਜਾ ਰਹੀ ਹੈ ਕਿ BJP ਬਹੁਤ ਜ਼ਿਆਦਾ ਗੇਨ ਕਰ ਸਕਦੀ ਹੈ। BJP ਜਿਹੜੀ ਕਿ ਵੀਹ ਪਲੱਸ ਸੀਟਾਂ ਤੇ ਜਾ ਸਕਦੀ ਹੈ, ਇਸ ਸਮੇਂ ਅਠਾਰਾਂ ਸੀਟਾਂ ਨੇ, ਪਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਉਹਨੂੰ ਜਦੋਂ ਜੋੜ ਘਟੋ ਕਰਕੇ ਦੇਖਦੇ ਆ ਉਸ ਸਾਰੇ ਸਿਨੈਰੀਓ ਨੂੰ, ਤਾਂ ਉਹ ਬਰਾਬਰ ਹੋ ਜਾਂਦਾ, ਉਹ ਕਿਤੇ ਜਾ ਕੇ ਭਿੜਦਾ ਨਹੀਂਗਾ ਕਿ ਜਾਂ ਇੰਨਾ ਜ਼ਿਆਦਾ ਐਜ ਨਹੀਂ ਦਿੰਦਾ BJP ਨੂੰ ਕਿ BJP ਦਾ ਜਿਹੜਾ ਨੁਕਸਾਨ ਹੈ ਉਹਨੂੰ ਭਰਪਾਈ ਕਰ ਰਿਹਾ ਹੋਵੇ। ਹੁਣ ਆਪਾਂ ਨੁਕਸਾਨ ਵਾਲੇ ਸੂਬੇ ਦੇਖ ਲੈਂਦੇ ਹਾਂ। ਦੱਖਣ ਤੇ ਤੇ ਮੱਧ ਭਾਰਤ ਦੇ ਵਿੱਚ ਜਾਂ ਵੈਸਟ ਦੇ ਅੰਦਰ BJP ਮਹਾਰਾਸ਼ਟਰ ਤੇ ਕਰਨਾਟਕਾ ਦੇ ਵਿੱਚ ਦੋ ਵੱਡੇ ਥਾਵੇਂ ਸੀਟਾਂ ਲੂਜ਼ ਕਰ ਰਹੀ ਹੈ। BJP ਕੋਲੇ ਕਰਨਾਟਕਾ ਦੇ ਵਿੱਚ ਇਸ ਸਮੇਂ ਉਹਦੇ ਸਹਿਯੋਗੀਆਂ ਦੇ ਕੋਲੇ ਅਠਾਈ ਦੇ ਵਿੱਚੋਂ ਸਤਾਈ ਸੀਟਾਂ ਨੇ, ਤਾਂ BJP ਇੱਥੇ ਕਲੀਅਰ ਐਂਡ ਕੱਟ ਤੌਰ ਦੇ ਉੱਤੇ ਅੱਜ ਦੀ ਡੇਟ ਦੇ ਵਿੱਚ ਜੇਕਰ ਉੱਥੇ ਕਰਨਾਟਕਾ 'ਚ ਚੋਣਾਂ ਖਤਮ ਹੋ ਚੁੱਕੀਆਂ ਨੇ, ਤਾਂ ਚੌਦਾਂ ਸੀਟਾਂ ਦਾ ਨੁਕਸਾਨ BJP ਇਸ ਸਮੇਂ ਉੱਥੇ ਕਰ ਰਹੀ ਹੈ ਘੱਟੋ ਘੱਟ। ਲੋਕ ਇਸ ਤੋਂ ਜ਼ਿਆਦਾ ਵੀ ਕਹਿੰਦੇ ਆ, ਪਰ ਘੱਟੋ ਘੱਟ ਕਰਨਾਟਕਾ ਦੇ ਅੰਦਰ ਚੌਦਾਂ ਸੀਟਾਂ ਦਾ ਨੁਕਸਾਨ ਹੋ ਰਿਹਾ। ਇਹੀ ਲੋਜਿਕ ਮਹਾਰਾਸ਼ਟਰ ਤੇ ਆ। ਮਹਾਰਾਸ਼ਟਰ ਦੀ ਲੜਾਈ ਬਿਲਕੁਲ ਡਿਫਰੈਂਟ ਰਹੀ, ਸ਼ਿਵ ਸੈਨਾ ਵੀ ਟੁੱਟੀ, ਐਨਸੀਪੀ ਵੀ ਟੁੱਟੀ ਤੇ ਉੱਥੇ ਅਸਲੀ ਨਕਲੀ ਦੀ ਲੜਾਈ ਚੱਲਦੀ ਰਹੀ। ਉੱਥੇ BJP ਨੂੰ ਇੰਨਾ ਨੁਕਸਾਨ ਨਹੀਂ ਹੋ ਰਿਹਾ ਜਿੰਨਾ ਉਹਦੇ ਸਹਿਯੋਗੀ ਨੇਗੇ ਜਿਹੜੇ ਗੱਠਜੋੜ 'ਚ ਸ਼ਿਵ ਸੈਨਾ ਸ਼ਿੰਦੇ ਦਾ ਧੜਾ ਆ ਤੇ ਸ਼ਰਦ ਅਜੀਤ ਪਰਿਵਾਰ ਪਵਾਰ ਵਾਲੀ ਐਨਸੀਪੀ ਦਾ ਧੜਾ ਆ, ਉਹਨਾਂ ਦੇ ਵਿਚਕਾਰ ਉਹਨਾਂ ਦਾ ਨੁਕਸਾਨ ਜ਼ਿਆਦਾ ਹੋ ਰਿਹਾ। ਤਾਂ ਇਸ ਕਰਕੇ ਉੱਥੇ ਉਣੰਜਾ ਸੀਟਾਂ ਨੇਗੀਆਂ, ਉਣੰਜਾ ਸੀਟਾਂ ਦੇ ਵਿੱਚੋਂ BJP ਸਣੇ ਉਹਦੇ ਸਹਿਯੋਗੀ ਵੀਹ ਸੀਟਾਂ ਲੂਜ਼ ਕਰ ਰਹੇ ਨੇ। ਉਸ ਤੋਂ ਪਹਿਲਾਂ ਉਹਨਾਂ ਕੋਲੇ ਲਗਭਗ ਤਰਤਾਲੀ ਸੀਟਾਂ ਸੀਗੀਆਂ, ਤਾਂ ਤਰਤਾਲੀ ਦੇ ਵਿੱਚੋਂ ਵੀਹ ਦਾ ਜਿਹੜਾ ਸਿੱਧਾ ਸਿੱਧਾ ਘਾਟਾ ਉਹ ਕੁੱਲ ਮਿਲਾ ਕੇ ਪੈਂਦਾ ਹੋਇਆ ਵਿਖਾਈ ਦੇ ਰਿਹਾ। BJP ਨੂੰ ਇੱਥੇ ਓਡਾ ਨੁਕਸਾਨ ਨਹੀਂ ਹੈ। BJP ਕੋਲੇ ਲਗਭਗ ਜਿਹੜਾ ਪੰਜ ਸੀਟਾਂ ਦਾ ਨੁਕਸਾਨ ਇਕੱਲਾ BJP ਨੂੰ ਆ, ਬਾਕੀ ਉਹਦੇ ਸਾਰਾ ਸਹਿਯੋਗੀਆਂ ਨੂੰ ਨੁਕਸਾਨ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ। BJP ਨੂੰ ਸਿਰਫ ਪੰਜ ਸੀਟਾਂ ਦਾ ਨੁਕਸਾਨ ਹੀ ਜਿਹੜਾ ਉਹ ਮਹਾਰਾਸ਼ਟਰ ਦੇ ਵਿੱਚ ਹੁੰਦਾ ਹੋਇਆ ਵਿਖਾਈ ਦਿੰਦਾ। ਇਹ ਕੁੱਲ ਮਿਲਾ ਕੇ ਆ। ਉੱਤਰ ਚ ਆ ਜਾਈਏ ਜਾਂ ਉੱਤਰ ਉੱਤਰ ਵੈਸਟ ਚ ਆ ਜਾਈਏ ਤਾਂ ਉੱਥੇ ਰਾਜਸਥਾਨ, ਰਾਜਸਥਾਨ ਦੇ ਵਿੱਚ ਇੱਕ ਚੀਜ਼ ਇਹ ਹੈ ਕਿ ਕਾਂਗਰਸ ਨੇ ਜਿਸ ਮਜ਼ਬੂਤੀ ਦੇ ਨਾਲ ਚੋਣ ਲੜੀ, ਉਹਨੇ ਗੱਠਜੋੜ ਜਿਸ ਹਿਸਾਬ ਦੇ ਨਾਲ ਕੀਤੇ ਕਿਸਾਨੀ ਅੰਦੋਲਨ ਦੇ ਕਾਰਨ ਤੇ ਅਗਨੀਵੀਰ ਯੋਜਨਾ ਦੇ ਕਾਰਨ, ਜਿਹੜਾ ਪਹਿਲੇ ਫੇਸ 'ਚ VOTING ਹੋਈ ਜਿਸ ਦੇ ਵਿੱਚ ਚੂਰੂ, ਗੰਗਾਨਗਰ, ਬੀਕਾਨੇਰ ਵਾਲਾ ਇਹ ਸਾਰਾ ਇਲਾਕਾ ਸੀ, ਇਸ ਇਲਾਕੇ ਦੇ ਵਿੱਚ BJP ਨੂੰ ਵੱਡਾ ਨੁਕਸਾਨ ਹੋਇਆ। ਇੱਥੇ ਵੀ ਦੱਸਦਾ ਕਿ ਰਾਜਸਥਾਨ ਦੀਆਂ ਪੱਚੀ ਦੀਆਂ ਪੱਚੀ ਸੀਟਾਂ ਸੀਗੀਆਂ ਬੀਜੇ ਕੋਲ BJP ਕੋਲ, ਤਾਂ ਕੁੱਲ ਮਿਲਾ ਕੇ BJP ਇਸ ਸਮੇਂ ਇੱਕ ਵੱਡੇ ਨੁਕਸਾਨ ਦੇ ਵਿੱਚ ਹੈ। ਰਾਜਸਥਾਨ 'ਚ ਲੋਕ ਬਹੁਤ ਜ਼ਿਆਦਾ ਨੁਕਸਾਨ ਦੱਸਦੇ ਆ ਕਿ ਫਿਫਟੀ ਫਿਫਟੀ ਦਾ ਨੁਕਸਾਨ ਹੋ ਰਿਹਾ, ਪੰਜਾਹ ਪਰਸੈਂਟ ਕਾਂਗਰਸ, ਪੰਜਾਹ ਪਰਸੈਂਟ BJP, ਪਰ ਅੱਠ ਸੀਟਾਂ ਦਾ ਕਲੀਅਰ ਐਂਡ ਕੱਟ ਜਿਹੜਾ ਉਹ ਨੁਕਸਾਨ ਹੈ। ਗੁਜਰਾਤ ਦੇ ਵਿੱਚ ਵੀ ਦੋ ਸੀਟਾਂ ਨੇ ਜਿਹੜੀਆਂ ਲੋਅਰ ਗੁਜਰਾਤ ਦੀਆਂ ਸੀਟਾਂ ਨੇ, ਉਹਨਾਂ ਦੇ ਵਿੱਚ ਦੋ ਸੀਟਾਂ ਦਾ ਨੁਕਸਾਨ ਦਿਖਾਇਆ ਜਾ ਰਿਹਾ। ਤਾਂ ਕੁੱਲ ਮਿਲਾ ਕੇ ਰਾਜਸਥਾਨ ਤੇ ਗੁਜਰਾਤ ਦੇ ਨੂੰ ਜੋੜ ਲਿਆ ਜਾਵੇ ਤਾਂ ਦਸ ਸੀਟਾਂ ਦਾ ਨੁਕਸਾਨ BJP ਇੱਥੇ ਕਰ ਰਹੀ ਹੈ। ਬੜੇ ਕੰਜ਼ਰਵੇਟਿਵ ਤੌਰ ਤੇ ਪੰਜਾਬ ਬਾਰੇ ਲੋਕ ਜੋਗਿੰਦਰ ਯਾਦਵ ਇਹ ਕਹਿੰਦੇ ਕਿ ਇੱਕ ਸੀਟ ਦਾ ਨੁਕਸਾਨ ਹੋਊਗਾ। ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਖਾਤਾ ਵੀ ਨਹੀਂ ਖੁੱਲਦਾ, ਪਰ ਆਪਾਂ ਬਹੁਤ ਕੰਜ਼ਰਵੇਟਿਵ ਹੋ ਕੇ ਵੀ ਇੱਕ ਸੀਟ ਦਾ ਨੁਕਸਾਨ ਦਿੰਨੇ ਆ ਪੰਜਾਬ 'ਚ, ਉਹਦਾ BJP ਦੀ ਇੱਕ ਸੀਟ ਆਉਂਦੀ ਹੈ। ਚੰਡੀਗੜ੍ਹ ਵਾਲੀ ਸੀਟ BJP ਕੋਲੋਂ ਜਾ ਸਕਦੀ ਹੈ, ਇਹਦੇ ਕਾਫੀ ਜ਼ਿਆਦਾ ਚਾਂਸ ਬਣੇ ਹੋਏ ਆ। ਇਹਨੂੰ ਫਿਫਟੀ ਫਿਫਟੀ 'ਚ ਰੱਖ ਕੇ ਆਪਾਂ ਸਾਈਡ ਤੇ ਕਰ ਦਿੰਨੇ ਆ। ਲਦਾਖ ਵਾਲੀ ਇੱਕ ਸੀਟ ਫਿਲਹਾਲ ਕਲੀਅਰ ਐਂਡ ਕੱਟ ਜਾਂਦੀ ਹੋਈ ਵਿਖਾਈ ਦਿੰਦੀ ਹੈ, ਪਰ ਲਦਾਖ ਵਰਗੇ ਸੀਟਾਂ ਦੇ ਉੱਤੇ ਬਹੁਤ ਚੀਜ਼ਾਂ ਹੁੰਦੀਆਂ ਨੇ, ਤਿਕੜਮਬਾਜ਼ੀਆਂ ਬਹੁਤ ਹੁੰਦੀਆਂ ਨੇ, ਇਹ ਕਿਉਂਕਿ ਪੋਲਿੰਗ ਸਟੇਸ਼ਨ ਬਹੁਤ ਦੂਰ ਹੁੰਦੇ ਆ, ਮੋਨੀਟਰਿੰਗ ਇਹੋ ਜਿਹੀ ਨਹੀਂ ਹੁੰਦੀ, ਜੇ ਕੋਈ ਗੜਬੜੀ ਹੋ ਜੇ ਤਾਂ ਵਿਰੋਧੀ ਪਾਰਟੀਆਂ ਦੇ ਲੋਕ ਉਹਨਾਂ ਰੌਲਾ ਨਹੀਂ ਪਾ ਸਕਦੇ, ਉਹ ਰੌਲਾ ਪਹੁੰਚਦਿਆਂ ਪਹੁੰਚਦਿਆਂ ਥੱਲੇ ਤੱਕ ਮੇਨ ਸਟਰੀਮ ਤੱਕ ਕਈ ਮਹੀਨੇ ਲੱਗ ਜਾਂਦੇ ਆ, ਤਾਂ ਕੁਛ ਕਿਹਾ ਨਹੀਂ ਜਾ ਸਕਦਾ, ਪਰ ਫਿਲਹਾਲ ਇਹ ਚੀਜ਼ ਮਾਈਨਸ ਹੁੰਦੀ ਹੈ। ਦਿੱਲੀ ਦੇ ਵਿੱਚ ਇੰਡੀਆ ਗੱਠਜੋੜ ਦੋ ਤੋਂ ਤਿੰਨ ਸੀਟਾਂ ਮਾਈਨਸ ਕਰ ਸਕਦਾ, ਯਾਨੀ ਕਿ BJP ਨੂੰ ਦੋ ਸੀਟਾਂ ਦਾ ਨੁਕਸਾਨ ਹੈਗਾ ਆ। ਹਿਮਾਚਲ ਦੇ ਵਿੱਚ ਇੱਕ ਤੋਂ ਦੋ ਸੀਟ ਦਾ ਨੁਕਸਾਨ ਹੈ, ਐਮਪੀ ਦੇ ਵਿੱਚ ਚਾਰ ਤੋਂ ਪੰਜ ਸੀਟਾਂ ਦਾ ਨੁਕਸਾਨ ਹੈ, ਤਾਂ ਆਪਾਂ ਕੰਜ਼ਰਵੇਟਿਵ ਹੋ ਕੇ ਚਾਰ ਸੀਟਾਂ ਮੰਨਦੇ ਹਾਂ। ਛੱਤੀਸਗੜ੍ਹ ਦੇ ਵਿੱਚ ਇੱਕ ਸੀਟ ਦਾ ਨੁਕਸਾਨ ਕਰ ਰਹੀ ਹੈ, ਝਾਰਖੰਡ ਦੇ ਵਿੱਚ BJP ਤਿੰਨ ਸੀਟਾਂ ਦਾ ਨੁਕਸਾਨ ਕਰ ਰਹੀ ਹੈ, ਯੂਪੀ ਦੇ ਵਿੱਚ ਦਸ, ਬਿਹਾਰ ਦੇ ਵਿੱਚ ਪੰਦਰਾਂ। ਹੁਣ ਬਿਹਾਰ ਬਾਰੇ ਇੱਕ ਬੜੀ ਸਥਿਤੀ ਇਹ ਹੈ ਕਿ ਬਿਹਾਰ ਦੇ ਵਿੱਚ ਜਿਹੜੀ ਗੱਲ ਹੈ ਕਿ ਇੱਕ ਵੱਖ-ਵੱਖ ਜਿਹੜੇ ਅਧਿਐਨ ਕਰਨ ਵਾਲੇ ਲੋਕ ਨੇ ਉਹਨਾਂ ਦੀ ਵੱਖ-ਵੱਖ ਰਾਏ ਆ। ਰਿਸ਼ੀ ਮਿਸ਼ਰਾ ਜੋ ਕਿ ਮੰਨੇ ਪਰਮੰਨੇ ਪੱਤਰਕਾਰ ਨੇਗੇ ਬਿਹਾਰ ਦੇ, ਉਹ ਕਹਿੰਦੇ ਆ ਕਿ ਜੇਡੀਯੂ ਨੂੰ ਫਾਇਦਾ ਹੋਊਗਾ, BJP ਨੂੰ ਨੁਕਸਾਨ ਹੋਊਗਾ। ਤੇ ਕੁਝ ਲੋਕ ਇਹ ਕਹਿੰਦੇ ਆ ਕਿ ਜੇਡੀਯੂ ਨੂੰ ਜ਼ਿਆਦਾ ਨੁਕਸਾਨ ਹੋ ਰਿਹਾ, BJP ਨੂੰ ਜ਼ਿਆਦਾ ਨੁਕਸਾਨ ਨਹੀਂ ਹੋ ਰਿਹਾ। ਤਾਂ ਕੁੱਲ ਮਿਲਾ ਕੇ ਬਿਹਾਰ ਦੇ ਵਿੱਚ ਐਨਡੀਏ ਗੱਠਜੋੜ ਹੈ ਜਿਹੜਾ ਜਾਂ ਇਹ ਜਿਹੜਾ ਪੰਦਰਾਂ ਸੀਟਾਂ ਲੂਜ਼ ਕਰ ਰਿਹਾ ਆ ਚਾਲੀ ਦੇ ਵਿੱਚੋਂ। ਤਾਂ ਕੁੱਲ ਮਿਲਾ ਕੇ ਜੇ ਆਪਾਂ ਸਾਰੇ ਜੋੜ ਘਟੋੜ ਨੂੰ ਦੇਖ ਲਈਏ ਤਾਂ ਐਨਡੀਏ ਜਿਹੜਾ ਆ, ਜਿਹੜੇ BJP ਦੇ ਸਹਿਯੋਗੀ ਨੇ, ਉਹ ਚਾਲੀ ਸੀਟਾਂ ਦਾ ਲੂਜ਼, ਦਸ ਸੀਟਾਂ ਲੂਜ਼ ਕਰ ਰਹੇ ਨੇ, BJP ਪੰਜਾਹ ਸੀਟਾਂ ਦਾ ਘਾਟਾ। ਤਾਂ ਕੁੱਲ ਮਿਲਾ ਕੇ ਇਹਦੀ ਔਨ ਐਵਰੇਜ ਸੱਠ ਨਿਕਲਦੀ ਹੈ, ਸੱਠ ਤੋਂ ਪੈਂਹਠ ਸੀਟਾਂ ਦਾ ਜਿਹੜਾ ਘਾਟਾ BJP ਨੂੰ ਹੁਣ ਤੱਕ ਹੋ ਚੁੱਕਿਆ ਹੈ ਤੇ BJP ਦਾ ਜਿਹੜਾ ਫਾਇਦਾ ਹੈ ਉਹ ਓਨਾ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਦੋ ਕੈਲਕੂਲੇਸ਼ਨਸ ਨੇ ਕਿ ਜੇਕਰ ਕਾਂਗਰਸ ਨੱਬੇ ਸੀਟਾਂ ਲੈ ਜਾਂਦੀ ਹੈ ਤਾਂ BJP ਲਈ ਸਰਕਾਰ ਬਣਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਏਗਾ। ਜੇਕਰ ਕਾਂਗਰਸ ਇਸ ਤੋਂ ਵੱਧ ਜਾਂਦੀ ਹੈ ਤਾਂ ਜਿੰਨਾ ਜਿੰਨਾ ਕਾਂਗਰਸ ਦੀਆਂ ਨੱਬੇ ਤੋਂ ਵੱਧ ਸੀਟਾਂ ਆਉਂਦੀਆਂ ਜਾਣਗੀਆਂ ਤਾਂ BJP ਲਈ ਓਨੀ ਹੀ ਸਰਕਾਰ ਬਣਾਉਣੀ ਔਖੀ ਹੁੰਦੀ ਜਾਊਗੀ। ਪਰ ਜੋਗਿੰਦਰ ਯਾਦਵ ਦਾ ਇਹ ਮੰਨਣਾ ਹੈ ਕਿ BJP ਦੋ ਸੌ ਤੀਹ ਤੋਂ ਦੋ ਸੌ ਪੰਜਾਹ ਦੇ ਵਿਚਕਾਰ ਅਟਕ ਸਕਦੀ ਹੈ ਤੇ ਉਹਦੇ ਸਹਿਯੋਗੀ ਜਿਹੜੇ ਆ ਉਹਨਾਂ ਨੂੰ ਵੀ ਲੂਜ਼ ਲੂਜ਼ ਹੋ ਰਿਹਾ, ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਵੱਡਾ ਘਾਟਾ ਪੈ ਰਿਹਾ ਤੇ ਬਿਹਾਰ ਦੇ ਵਿੱਚ। ਬਾਕੀ ਥਾਵੇਂ ਤਾਂ BJP ਦੇ ਕੋਈ ਵੱਡੇ ਅਲਾਈ ਨਹੀਂ, ਟੀਡੀਪੀ ਹੈ ਤੇ ਆਂਧਰਾ ਦੇ ਵਿੱਚ। ਤਾਂ ਉਹਦੇ ਵਾਸਤੇ ਜੋਗਿੰਦਰ ਯਾਦਵ ਇਹ ਕਹਿੰਦੇ ਆ ਕਿ ਚਾਰ ਜੂਨ ਦੇ ਜਿਹੜੇ ਇੱਕ ਵਜੇ ਤੋਂ ਬਾਅਦ ਦੇ ਅਲਾਈ ਮੈਟਰ ਕਰਨਗੇ, ਕੌਣ ਕਿਹਦੇ ਨਾਲ ਹੈ।
ਵੀ ਜੇਕਰ ਸਥਿਤੀ ਐਡੀ ਮਾੜੀ ਹੋ ਗਈ ਤਾਂ ਉਹ ਅਲਾਈ ਕਿਤੇ ਹੋਰ ਵੀ ਜਾ ਸਕਦੇ ਆ, ਜੇਕਰ ਸਥਿਤੀ ਚੰਗੀ ਰਹੀ ਤਾਂ ਭਾਜਪਾ ਨਾਲ ਰਹਿ ਲੈਣਗੇ। ਇਹ ਸਥਿਤੀ ਆ। ਕੁੱਲ ਮਿਲਾ ਕੇ BJP ਪੰਜਾਹ ਤੇ ਉਹਨਾਂ ਦਾ ਜਿਹੜਾ ਟੋਟਲ ਗੱਠਜੋੜ ਹੈ ਉਹ ਜਿਹੜਾ ਉਸ ਨੂੰ ਮਿਲਾ ਲਈਏ ਤਾਂ ਇਹ ਕੁੱਲ ਮਿਲਾ ਕੇ ਜਦੋਂ ਔਨ ਐਵਰੇਜ ਕੱਢਦੇ ਹਾਂ ਆਪਾਂ ਡਾਟੇ ਨੂੰ ਤਾਂ ਇਹ ਸੱਠ ਤੋਂ ਲੈ ਕੇ ਪਝੱਤਰ ਤੱਕ ਦਾ ਅੰਕੜਾ ਵੀ ਵੈਰੀ ਕਰਦਾ ਆ ਨੁਕਸਾਨ ਦਾ। ਜੇਕਰ ਇਹ ਨੁਕਸਾਨ ਹੋ ਰਿਹਾ ਤਾਂ ਇਹ ਬਹੁਤ ਵੱਡਾ ਨੁਕਸਾਨ ਹੈ BJP ਲਈ, ਇਹ ਭਰਪਾਈ ਕਰਨੀ, ਕਿਉਂਕਿ ਰਾਜਸਥਾਨ ਪੱਚੀ ਚੋਂ ਪੱਚੀ BJP ਕੋਲ, ਗੁਜਰਾਤ ਚੋਂ ਛੱਬੀ ਚੋਂ ਛੱਬੀ BJP ਕੋਲ, ਉਣੰਜਾ ਚੋਂ ਤਰਤਾਲੀ ਸੀਟਾਂ ਮਹਾਰਾਸ਼ਟਰ ਦੀਆਂ BJP ਕੋਲ, ਕਰਨਾਟਕਾ 'ਚ ਅਠਾਈ ਚੋਂ ਸਤਾਈ ਸੀਟਾਂ BJP ਤੇ ਉਹਦੇ ਗੱਠਜੋੜ ਕੋਲ। ਤਾਂ BJP ਪਲੱਸ ਅਠਾਈ ਤੋਂ ਵੱਧ ਕੇ ਤੀਹ ਸੀਟਾਂ ਤਾਂ ਨਹੀਂ ਹੁਣ ਕਰਨਾਟਕਾ 'ਚ ਬਣਨ ਲੱਗੀਆਂ। ਇਸ ਕਰਕੇ ਇਹ ਇੱਕ ਮਿੱਥ ਹੈ ਕਿ ਚਾਰ ਸੌ ਪਾਰ, ਚਾਰ ਸੌ ਪਾਰ ਤਾਂ ਚਾਰ ਸੌ ਪਾਰ ਕਿਤੋਂ ਤਾਂ ਹੋਣਗੀਆਂ ਨਾ, ਜ਼ਿਆਦਾ ਪੰਜਾਬ ਦੇ ਵਿੱਚੋਂ ਤੇਰਾਂ ਦੀਆਂ ਤੇਰਾਂ BJP ਜਿੱਤ ਜਾਵੇ ਜਾਂ ਤਾਂ, ਕਿਉਂਕਿ ਹੁਣ ਇੱਥੇ ਇੱਕ ਮੈਂ ਬੜਾ ਕਾਹਲੀ ਕਾਹਲੀ ਚ ਭੁੱਲ ਗਿਆ, ਹਰਿਆਣਾ, ਹਰਿਆਣੇ ਦੇ ਵਿੱਚ ਵੀ ਇਹ ਸਥਿਤੀ ਹੈ। ਹਰਿਆਣੇ ਦੇ ਵਿੱਚ ਅੱਡ ਅੱਡ ਰਾਇਵਾਂ ਨੇ, ਜੋ ਔਨ ਐਵਰੇਜ ਮੈਂ ਨਤੀਜਾ ਕੱਢ ਕੇ ਦੇਖਿਆ, ਹਰਿਆਣੇ ਦੇ ਵਿੱਚ ਫਿਫਟੀ ਫਿਫਟੀ, ਯਾਨੀ ਕਿ ਪੰਜ ਸੀਟਾਂ BJP, ਪੰਜ ਸੀਟਾਂ ਕਾਂਗਰਸ। ਇੱਥੇ ਦਸ ਦੀਆਂ ਦਸ ਸੀਟਾਂ BJP ਕੋਲ ਸੀ, ਤਾਂ ਇਹਦਾ ਮਤਲਬ ਇਹ ਹੈ ਕਿ ਪੰਜ ਸੀਟਾਂ ਦਾ ਨੁਕਸਾਨ ਹੋ ਗਿਆ। ਹੁਣ ਜਦੋਂ ਇਹ ਪੰਜ ਸੀਟਾਂ ਦਾ ਨੁਕਸਾਨ ਹੈ ਹਰਿਆਣੇ ਦੇ ਅੰਦਰ, ਤਾਂ ਇਹ ਬੜਾ ਵੱਡਾ ਘਾਟਾ ਜਿਹੜਾ ਉਹ ਹੋ ਸਕਦਾ ਹੈ। ਛੱਤੀਸਗੜ੍ਹ ਦੀ ਵੀ ਤੁਹਾਨੂੰ ਗੱਲ ਦੱਸੀ, ਝਾਰਖੰਡ ਦੀ ਵੀ ਦੱਸੀ, ਵੈਸਟ ਬੰਗਾਲ ਦੇ ਵਿੱਚ ਵੀ ਲਗਭਗ ਸਥਿਤੀਆਂ ਇਹੋ ਜਿਹੀਆਂ ਹੀ ਨੇ। ਜੇ BJP ਬਹੁਤ ਚੰਗਾ ਵੀ ਕੀਤੀ ਤਾਂ ਚਾਰ ਸੀਟਾਂ ਪਲੱਸ ਕਰ ਸਕਦੀ ਹੈ, ਬਾਈ ਤੇ ਜਾ ਸਕਦੀ ਹੈ, ਪੱਚੀ ਤੇ ਜਾ ਸਕਦੀ ਹੈ। BJP ਇੰਨਾ ਜ਼ਿਆਦਾ ਪਲੱਸ ਕਰਦੀ ਹੋਈ ਹਰਗਜ਼ ਨਹੀਂ ਨਜ਼ਰ ਆਉਂਦੀ ਕਿ BJP ਬਿਆਲੀ ਦੇ ਵਿੱਚੋਂ ਬੱਤੀ ਸੀਟਾਂ ਜਿੱਤ ਜਾਵੇ, ਇਹ ਅਜਿਹਾ ਨਹੀਂ ਨਜ਼ਰ ਆਉਂਦਾ। ਤੇ ਜਿਹੜਾ ਲਾਸਟ ਫੇਸ ਹੈ ਜਿਸ ਦੇ ਵਿੱਚ ਹੁਣ ਪੋਲਿੰਗ ਹੋਣੀ ਹੈ, ਜਿਸ ਦੇ ਵਿੱਚ ਪੱਛਮੀ ਬੰਗਾਲ 'ਚ ਨੌ ਸੀਟਾਂ ਤੇ ਪੋਲਿੰਗ ਹੋ ਰਹੀ ਹੈ, ਇਹ ਟੀਐਮਸੀ, ਕਾਂਗਰਸ ਤੇ ਲੈਫਟ ਫਰੰਟ ਦੇ ਗੜ੍ਹ ਵਾਲਾ ਇਲਾਕਾ ਮੰਨਿਆ ਜਾਂਦਾ ਹੈ। ਖਾਸ ਕਰਕੇ ਇਹਦੇ 'ਚ ਦਮਦਮ, ਡਾਇਮੰਡ ਹਾਰਬਰ ਵਰਗੀਆਂ ਜਿਹੜੇ ਕੌਂਸਟੀਚੁਐਂਸੀਆਂ ਨੇ, ਜਿਹੜੀਆਂ ਟੀਐਮਸੀ ਦੀਆਂ ਪੱਕੀਆਂ ਕੌਂਸਟੀਚੁਐਂਸੀਆਂ ਮੰਨੀਆਂ ਗਈਆਂ ਨੇ ਹੁਣ ਤੱਕ, ਉੱਥੋਂ ਲੜਾਈ ਵੀ ਇੱਦਾਂ ਦੀ ਹੁੰਦੀ ਹੈ, ਤਾਂ ਇੱਥੇ ਪਲੱਸ ਨਹੀਂ ਹੋ ਰਿਹਾ, ਤਾਂ ਇਸ ਕਰਕੇ BJP ਘਾਟੇ 'ਚ ਹੈ। ਬਾਕੀ ਨਤੀਜਾ ਚਾਰ ਜੂਨ ਨੂੰ ਆਉਣਾ, ਤੁਹਾਨੂੰ ਪਤਾ ਹੀ ਲੱਗ ਜਾਣਾ। ਇਹ ਮੇਰੀ ਕੋਸ਼ਿਸ਼ ਸੀ ਕਿ ਤੁਹਾਨੂੰ ਦੱਸ ਦਿੱਤਾ ਜਾਵੇ। ਤੁਹਾਨੂੰ ਕੀ ਲੱਗਦਾ, ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।